Punjab State Dear Lohri Bumper ਬਾਰੇ। ਲੋਹੜੀ ਬੰਪਰ ਦਾ ਡਰਾ ਜਿਹੜਾ 17 ਜਨਵਰੀ ਨਿਕਲਣ ਜਾ ਰਿਹਾ, ਸਿਰਫ 5 ਦਿਨ ਰਹਿ ਗਏ ਆ। ਤੁਸੀਂ ਵੀ ਜਾ ਕੇ ਟਿਕਟ ਖਰੀਦ ਲਿਓ, ਕਿਉਂਕਿ ਪਹਿਲਾ ਪ੍ਰਾਈਜ਼ 10 ਕਰੋੜ ਰੁਪਏ ਦਾ ਵਿਕੀਆਂ ਟਿਕਟਾਂ ਵਿੱਚੋਂ ਨਿਕਲਣ ਜਾ ਰਿਹਾ ਤੇ ਹੋਰ ਵੀ ਬਹੁਤ ਸਾਰੇ ਵਿੱਚ ਪ੍ਰਾਈਜ਼ ਆ। ਕਿੰਨੀ ਸਕੀਮ ਆ, ਕਿੰਨੀਆਂ ਸੀਰੀਜ਼ ਆ, ਲੋਟਰੀ ਖਰੀਦਣ ਲੱਗੇ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ। ਸਭ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰਦੇ ਹਾਂ, ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਆ। ਪਹਿਲਾ ਪ੍ਰਾਈਜ਼ ਹੈਗਾ ਜੀ 10 ਕਰੋੜ ਰੁਪਏ ਦਾ, ਜਿਹੜਾ ਕਿ ਵਿਕੀਆਂ ਟਿਕਟਾਂ ਚ ਹੋਣਾ। 16 ਲੱਖ ਦੀ ਸਕੀਮ ਆ, 8 ਲੱਖ ਇਹ 'ਚ ਆ ਤੇ 8 ਲੱਖ ਬੀ 'ਚ ਆ। ਪਹਿਲਾ ਪ੍ਰਾਈਜ਼ ਵਿਕੀਆਂ ਟਿਕਟਾਂ ਚ ਹੋਣਾ। ਦੂਸਰਾ ਇਨਾਮ ਹੈਗਾ ਜੀ 1 ਕਰੋੜ ਰੁਪਏ ਦਾ, ਇਹ ਵੀ ਇੱਕ ਪ੍ਰਾਈਜ਼ ਨਿਕਲਣਾ। ਤੀਸਰਾ ਇਨਾਮ ਹੈਗਾ ਜੀ 50 ਲੱਖ ਰੁਪਏ ਦਾ, ਇਹ ਵੀ ਇੱਕ ਪ੍ਰਾਈਜ਼ ਆ। ਚੌਥਾ ਇਨਾਮ ਹੈਗਾ ਜੀ 10 ਲੱਖ ਰੁਪਏ ਦੇ 8 ਪ੍ਰਾਈਜ਼। ਪੰਜਵਾਂ ਇਨਾਮ ਹੈਗਾ ਜੀ 5 ਲੱਖ ਦੇ ਵੀ 8 ਪ੍ਰਾਈਜ਼ ਨਿਕਲਣ ਜਾ ਰਹੇ ਆ। ਤੇ ਛੇਵਾਂ ਪ੍ਰਾਈਜ਼ ਹੈਗਾ ਜੀ 9000 ਤੇ 1600 ਪ੍ਰਾਈਜ਼ ਆ। ਸੱਤਵਾਂ ਪ੍ਰਾਈਜ਼ 5000 ਦਾ, ਇਹ ਵੀ 1600 ਪ੍ਰਾਈਜ਼ ਆ। ਤੇ ਅੱਠਵਾਂ ਪ੍ਰਾਈਜ਼ ਹੈਗਾ ਜੀ 3000 ਦਾ, ਇਹ ਵੀ 1600 ਪ੍ਰਾਈਜ਼ ਨਿਕਲਣਾ। ਐਂਡ ਵਾਲਾ ਪ੍ਰਾਈਜ਼ ਹੈਗਾ ਜੀ 1000 ਦਾ ਤੇ 64,000 ਪ੍ਰਾਈਜ਼ ਨਿਕਲਣੇ ਆ। ਟੋਟਲ ਜਿਹੜੇ ਪ੍ਰਾਈਜ਼ ਨਿਕਲਣੇ 68,819 ਪ੍ਰਾਈਜ਼ ਆ। ਤੇ ਪਹਿਲੇ ਜਿਹੜੇ ਬੜੇ ਪ੍ਰਾਈਜ਼ ਆ ਉਹ ਸੀਰੀਜ਼ ਨਾਲ ਆਉਣੇ ਆ, ਏ 'ਚ ਵੀ ਆ ਸਕਦਾ, ਬੀ 'ਚ ਵੀ ਆ ਸਕਦਾ। ਜੇ ਤੁਹਾਡੇ ਕੋਲ ਬਜਟ ਹੈਗਾ 1000 ਰੁਪਏ ਦੀ ਟਿਕਟਾਂ ਦਾ ਤਾਂ ਤੁਸੀਂ ਸੇਮ ਨੰਬਰ ਦੀਆਂ ਟਿਕਟਾਂ ਖਰੀਦਿਓ, ਜਿੱਦਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਇਹ ਟਿਕਟਾਂ ਅਸੀਂ ਖਰੀਦੀਆਂ। ਹੁਣ ਸਾਨੂੰ ਸਿਰਫ ਨੰਬਰ ਮੈਚ ਕਰਨੇ ਪੈਣੇ ਆ, ਸੀਰੀਜ਼ ਨਹੀਂ ਦੇਖਣੀ, ਕਿਉਂਕਿ ਜਿਹੜੇ ਵੱਡੇ ਪ੍ਰਾਈਜ਼ ਉਹ ਸੀਰੀਜ਼ ਨਾਲ ਆਉਣੇ ਆ। ਹੁਣ ਚਾਹੇ ਏ 'ਚ ਆ ਜਾਵੇ ਚਾਹੇ ਬੀ 'ਚ, ਸਾਡੇ ਕੋਲ ਸੇਮ ਨੰਬਰ ਦੀਆਂ ਦੋ ਟਿਕਟਾਂ ਆ। ਤੇ ਬਾਕੀ ਜਿਹੜੇ 9000, 5000, 3000, 1000, ਇੱਥੇ ਤੁਸੀਂ ਲੋਟਰੀ ਸਿਰਫ 4 ਨੰਬਰ ਮੈਚ ਕਰਨੇ ਆ। ਜਿਹਦੇ ਵਿੱਚ ਸਾਡਾ ਪ੍ਰਾਈਜ਼ ਲੱਗਦਾ ਤਾਂ ਸਾਨੂੰ ਡਬਲ ਪ੍ਰਾਈਜ਼ ਮਿਲਣੇ। ਜੇ 9000 ਚ ਲੱਗੇ ਤਾਂ 18,000 ਰੁਪਏ ਮਿਲ ਜਾਣਾ, 5000 ਚ ਲੱਗੇ ਤਾਂ 10,000, ਜੇ 3000 ਚ ਲੱਗਾ 6000, ਐਂਡ ਵਾਲਾ ਪ੍ਰਾਈਜ਼ ਹੈ 1000 ਦਾ, ਜਿਹਦੇ ਵਿੱਚ ਲੱਗ ਗਿਆ ਤਾਂ ਸਾਨੂੰ 2000 ਰੁਪਏ ਮਿਲਣਾ। ਦੋ ਸੀਰੀਜ਼ਾਂ ਏ ਔਰ ਬੀ, 8000 ਏ, 8 ਲੱਖ ਏ 'ਚ ਆ ਤੇ 8 ਲੱਖ ਬੀ 'ਚ ਆ। 16 ਲੱਖ ਦੀ ਸਕੀਮ ਹੈ। ਹੁਣ 16 ਲੱਖ ਵਿੱਚੋਂ ਚਾਹੇ 2 ਲੱਖ ਵਿਕੇ, ਚਾਹੇ ਵਿਕੇ 5 ਲੱਖ, ਸਰਕਾਰ ਨੂੰ ਪਹਿਲਾ ਪ੍ਰਾਈਜ਼ ਵਿਕੇ ਹੋਈਆਂ ਟਿਕਟਾਂ 'ਚੋਂ ਦੇਣਾ ਪੈਣਾ। ਤੇ ਬਾਕੀ ਕਈਆਂ ਨੂੰ ਡਾਊਟ ਹੁੰਦਾ ਆ ਮਸ਼ੀਨ ਦੀ ਸੈਟਿੰਗ ਕੀਤੀ ਹੋ ਆ। 17 ਤਰੀਕ ਨੂੰ ਲੁਧਿਆਣੇ ਤੁਸੀਂ ਚੱਲ ਜਾਓ, ਮਸ਼ੀਨ ਤੁਸੀਂ ਖੁਦ ਘੁਮਾ ਸਕਦੇ ਆ ਤੇ ਤੁਹਾਨੂੰ ਜਿਹੜੇ ਸਰਕਾਰ ਦੇ ਬੰਦੇ ਉਹ ਰੋਕਣਗੇ ਨਹੀਂ ਵੀ ਤੁਸੀਂ ਮਸ਼ੀਨ ਨਹੀਂ ਘੁਮਾਉਣੀ। ਤੇ ਹੋਰ ਵੀ ਬਹੁਤ ਸਾਰੇ ਇਹਦੇ ਵਿੱਚ ਕਰੋੜ ਰੁਪਏ ਆ, 50 ਲੱਖ, 10 ਲੱਖ, 5 ਲੱਖ, ਇਹ ਵੀ ਜਿਹੜੇ ਆ ਵਿਕੇ ਹੋਈਆਂ ਟਿਕਟਾਂ 'ਚੋਂ ਆ ਜਾਂਦੇ ਨੇ, ਕਿਉਂਕਿ ਸਰਕਾਰ ਦੀ ਜਿਹੜੀ ਸੇਲ ਵਧੀਆ ਹੁੰਦੀ ਆ। ਹੁਣ ਤੁਸੀਂ ਲੋਟਰੀ ਜਿਹੜੀ ਖਰੀਦਣੀ ਆ ਦੁਕਾਨ ਤੋਂ ਜਾ ਕੇ ਖਰੀਦਣੀ ਆ, WhatsApp ਤੇ ਤੁਸੀਂ ਟਿਕਟ ਨਹੀਂ ਖਰੀਦਣੀ। ਜਿਹੜੀ ਤੁਹਾਨੂੰ WhatsApp ਤੇ ਟਿਕਟਾਂ ਖਰੀਦਣੀ ਆ, ਕਹਿਣਾ ਆ ਕਿ ਤੁਸੀਂ WhatsApp ਤੇ ਟਿਕਟ ਖਰੀਦੋ, ਉਹਨੇ ਤੁਹਾਡੇ ਨਾਲ ਧੋਖਾ ਕਰਨਾ, ਤੁਹਾਨੂੰ ਇੱਕ ਫੇਕ ਟਿਕਟ ਭੇਜ ਦੇਣੀ ਆ ਤੇ ਫੇਕ ਰਿਜ਼ਲਟ ਭੇਜ ਦੇਣਾ। ਫਿਰ ਤੁਹਾਨੂੰ ਕਹਿ ਦੇਣਾ ਤੁਹਾਡਾ 10 ਲੱਖ ਦਾ ਪ੍ਰਾਈਜ਼ ਲੱਗ ਗਿਆ, 5 ਲੱਖ ਦਾ, ਤੇ ਸਾਨੂੰ ਇੰਨੇ ਟੈਕਸ ਦੇ ਪੈਸੇ ਪਾ ਦਿਓ। ਤੁਸੀਂ ਕਿਸੇ ਨੂੰ ਟੈਕਸ ਦੇ ਪੈਸੇ ਨਹੀਂ ਪਾਉਣੇ। ਜਿਹੜੇ 10,000 ਤੋਂ ਉੱਪਰ ਪ੍ਰਾਈਜ਼ ਹੁੰਦੇ ਆ ਉਹਦੇ ਉੱਤੇ ਟੈਕਸ ਲੱਗਣਾ। ਹੁਣ ਇਹਦੇ ਵਿੱਚ 10 ਕਰੋੜ ਦਾ, ਉਹਦੇ ਟੈਕਸ ਕੱਟ ਕੇ ਤੁਹਾਨੂੰ ਪੈਸੇ ਮਿਲਣੇ ਆ। 1 ਕਰੋੜ 50 ਲੱਖ, 10 ਲੱਖ, 5 ਲੱਖ, ਉਹਦੇ ਉੱਤੇ ਟੈਕਸ ਕੱਟ ਕੇ ਤੁਹਾਨੂੰ ਬੈਂਕ 'ਚ ਤੁਹਾਡੇ ਖਾਤੇ 'ਚ ਪੈਸੇ ਆ ਜਾਂਦੇ ਆ। ਤੇ 30 ਦਿਨਾਂ ਦੇ ਅੰਦਰ ਤੁਸੀਂ ਟਿਕਟ ਨੂੰ ਕਲੇਮ ਕਰਾਉਣਾ ਹੁੰਦਾ, ਇਹ ਬਹੁਤ ਜ਼ਰੂਰੀ ਹੁੰਦੀ ਆ। ਤੇ ਟਿਕਟ ਨੂੰ ਸੰਭਾਲ ਕੇ ਜ਼ਰੂਰ ਰੱਖਿਆ ਕਰੋ, ਕਿਉਂਕਿ ਜਿਹੜਾ ਪ੍ਰਾਈਜ਼ ਆ ਟਿਕਟ ਦੇ ਉੱਤੇ ਮਿਲਣਾ, ਚਾਹੇ ਛੋਟਾ ਹੈ ਚਾਹੇ ਬੜਾ ਆ। ਹੁਣ ਇਹ ਨਾ ਹੋਵੇ ਤੁਸੀਂ WhatsApp ਤੇ ਟਿਕਟ ਖਰੀਦ ਲਈ ਸਭ ਤੋਂ ਪਹਿਲਾਂ ਜਿਹੜੀ ਤੁਹਾਨੂੰ WhatsApp ਤੇ ਟਿਕਟ ਭੇਜਣੀ, ਉਹ ਨਕਲੀ ਭੇਜਣੀ ਉਹਨੇ ਤੇ ਨਕਲੀ ਤੁਹਾਨੂੰ ਰਿਜ਼ਲਟ ਭੇਜ ਦੇਣਾ, ਕਿਉਂਕਿ ਉਹਨੇ ਤੁਹਾਡੇ ਕੋਲ ਪੈਸੇ ਲੈਣੇ ਆ। ਇਸ ਕਰਕੇ ਕਹਿੰਦਾ ਦੁਕਾਨ ਤੋਂ ਜਾਓ ਤੇ ਟਿਕਟ ਨੂੰ ਸੰਭਾਲ ਕੇ ਰੱਖੋ, ਕਿਉਂਕਿ ਜਦੋਂ ਤੁਸੀਂ ਕਲੇਮ ਕਰਾਉਣੀ ਟਿਕਟ, ਤੁਹਾਨੂੰ ਟਿਕਟ ਦੇਣੀ ਪੈਣੀ, ਚਾਹੇ ਬੜਾ ਪ੍ਰਾਈਜ਼ ਹੈ ਚਾਹੇ ਛੋਟਾ। ਜੇ ਛੋਟਾ ਪ੍ਰਾਈਜ਼ ਆ, ਤੁਸੀਂ ਜਿਹੜਾ ਸੇਲਰ ਹੁੰਦਾ ਉਹਨੂੰ ਪੈਸੇ ਲੈ ਲੈਣੇ ਉੱਤੋਂ ਤੇ ਤੁਸੀਂ ਟਿਕਟ ਦੇ ਦੇਣੀ। ਜਿਹੜੇ ਬੜੇ ਪ੍ਰਾਈਜ਼ ਆ, ਉਹ ਤੁਸੀਂ ਜਿਹੜੇ ਸਰਕਾਰ ਤੋਂ ਲੈਣੇ ਹੁੰਦੇ ਆ। ਸੇਲਰ ਨੇ ਤੁਹਾਡੇ ਜਿਹੜਾ ਕਲੇਮ ਹੁੰਦਾ ਫਾਰਮ, ਉਹ ਸਾਰਾ ਕੁਛ ਕਰ ਦੇਣਾ ਹੁੰਦਾ ਤਾਂ ਤੁਸੀਂ ਜਮ੍ਹਾਂ ਕਰਾ ਦੇਣੀ ਹੁੰਦੀ ਟਿਕਟ, ਕਿਉਂਕਿ ਸੇਲਰ ਤੁਹਾਡੇ ਨਾਲ ਜਾਂਦਾ ਹੁੰਦਾ। ਇਸ ਕਰਕੇ ਕਹਿੰਦਾ ਦੁਕਾਨ ਤੋਂ ਟਿਕਟ ਖਰੀਦੋ, ਸੰਭਾਲ ਕੇ ਰੱਖੋ। ਤੇ ਬਾਕੀ ਰਿਜ਼ਲਟ ਜਿਹੜਾ 17 ਜਨਵਰੀ ਨਿਕਲਣ ਜਾ ਰਿਹਾ, 10 ਕਰੋੜ ਰੁਪਏ ਦਾ ਇਨਾਮ, ਬਹੁਤ ਵੱਡੀ ਰਕਮ ਆ, ਤੁਸੀਂ ਵੀ ਖਰੀਦ ਲਿਓ, ਕਿਉਂਕਿ ਪਤਾ ਨਹੀਂ ਤੁਹਾਡਾ ਜਿਹੜਾ 500 ਚ ਜਦੋਂ ਕਰੋੜ ਚ ਬਦਲ ਜਾਵੇ, ਕਿਉਂਕਿ ਅਸੀਂ ਵੀ ਦੋ ਟਿਕਟਾਂ ਖਰੀਦੀਆਂ A ਔਰ B same number ਦੀਆਂ। ਤੇ ਬਾਕੀ 17 ਤਰੀਕ ਨੂੰ ਡਰਾ ਨਿਕਲਣ ਜਾ ਰਿਹਾ, 6 ਵਜੇ ਡਰਾ ਨਿਕਲਣਾ, 500 ਦੀ ਟਿਕਟ ਹੈ, 500 10 ਕਰੋੜ ਦਾ ਰਿਜ਼ਲਟ ਵੀ ਤੁਹਾਨੂੰ ਅਸੀਂ ਦੱਸ ਦੇਣਾ। ਇਸ ਕਰਕੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।